ਪੇਕੇ ਸਿਰਫ ਮਾਵਾਂ ਨਾਲ ਨਹੀਂ, ਅਸਲ ਪੇਕੇ ਤਾਂ ਭਰਜਾਈਆਂ ਨਾਲ ਹੁੰਦੇ ਆ। ਭਰਜਾਈਆਂ ਨੂੰ ਪਤਾ ਨਹੀਂ ਕਿਉਂ ਲੋਕ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ। ਭਰਜਾਈ ਨੂੰ ਮਾਂ ਨਾਲੋਂ ਵੀ ਜ਼ਿਆਦਾ ਪਿਆਰ ਦਿਓ। ਕਦੇ ਵੀ ਆਪਣੀ ਮਾਂ ਦੇ ਕੋਲ ਬੈਠ ਕੇ ਭਰਜਾਈ ਦੀਆਂ ਚੁਗਲੀ, ਭਰਾਵਾਂ ਕੋਲ ਘੱਟ ਤੋਂ ਘੱਟ ਬੈਠਣ ਦੀ ਕੋਸ਼ਿਸ਼ ਕਰੋ। ਭਰਾਵਾਂ ਨਾਲ ਘੱਟ ਗੱਲ ਕਰੋ ਤੇ ਭਰਜਾਈਆਂ ਨਾਲ ਜ਼ਿਆਦਾ। ਹਰ ਇੱਕ ਭਰਜਾਈ ਦੀ ਬਣੀ ਹੋਈ ਚੀਜ਼ ਦੀ ਸਿਫਤ ਕਰੋ। ਭਰਜਾਈ ਲਈ, ਭਤੀਜੇ ਭਤੀਜੀਆਂ ਲਈ ਜਾਣ ਵੇਲੇ ਹਰ ਵੇਲੇ ਕੁਝ ਨਾ ਕੁਝ ਥੋੜ੍ਹਾ ਬਹੁਤ ਲੈ ਕੇ ਜਾਓ ਤਾਂ ਕਿ ਉਹ ਖੁਸ਼ ਹੋਣ। ਪਰ ਪੇਕਿਆਂ ਤੋਂ ਲੈਣ ਦੀ ਘੱਟ ਤੋਂ ਘੱਟ ਕੋਸ਼ਿਸ਼ ਕਰੋ। ਕੁਝ ਵੀ ਲੈਣ ਦੀ ਉਮੀਦ ਨਾ ਰੱਖੋ, ਕਿਉਂਕਿ ਨਨਾਣਾਂ ਉਦੋਂ ਬੋਝ ਲੱਗਦੀਆਂ ਵਾ ਜਦੋਂ ਉਹਨਾਂ ਦੇ ਆਉਣ ਦਾ ਕਰਕੇ ਘਰ ਦਾ ਮਾਹੌਲ ਖਰਾਬ ਹੋ ਜਾਵੇ ਜਾਂ ਉਹਨਾਂ ਨੂੰ ਮਜਬੂਰੀ ਦੇ ਵਿੱਚ ਕੋਈ ਉਪਹਾਰ ਜਾਂ ਪੈਸੇ ਮਜਬੂਰੀ ਦੇ ਵਿੱਚ ਦੇਣੇ ਪੈਣ, ਵੱਧ ਤੋਂ ਵੱਧ ਦੇਣੇ ਪੈਣ, ਉਦੋਂ ਫਿਰ ਨਨਾਣਾਂ ਦਾ ਥੋੜ੍ਹਾ ਜਿਹਾ ਬੋਝ ਲੱਗਣ ਲੱਗ ਪੈਂਦਾ। ਜਿੰਨਾ ਚਿਰ ਉੱਥੇ ਰਹਿਣਾ, ਉਹਨਾਂ ਦੀ ਕਿਸੇ ਗੱਲ ਦੇ ਵਿੱਚ ਦਖਲ ਨਹੀਂ ਦੇਣਾ, ਸਿਰਫ ਹੱਸਣਾ ਖੇਡਣਾ ਤੇ ਸੋਹਣੀਆਂ ਗੱਲਾਂ ਕਰਨੀਆਂ, ਮਿੱਠੀਆਂ ਗੱਲਾਂ ਕਰਨੀਆਂ ਔਰ ਭਤੀਜੇ ਭਤੀਜੀਆਂ ਦੇ ਨਾਲ ਹੀ ਪਿਆਰ ਕਰਨਾ। ਭਰਜਾਈ ਦੇ ਦੁੱਖ ਨੂੰ ਆਪਣਾ ਦੁੱਖ ਸਮਝੋ। ਕਦੇ ਉਹਦੀ ਜਗ੍ਹਾ ਤੇ ਖੜ੍ਹੇ ਹੋ ਕੇ ਦੇਖੀਏ ਕਿ ਜੇ ਮੈਂ ਇਹਦੀ ਜਗ੍ਹਾ ਤੇ ਹੁੰਦੀ, ਫਿਰ ਮੈਂ ਕੀ ਕਰਦੀ। ਤੇ ਮੈਨੂੰ ਲੱਗਦਾ ਨਹੀਂ ਕਦੇ ਵੀ ਨਨਾਣ ਭਰਜਾਈ ਦਾ ਰਿਸ਼ਤਾ ਕਦੇ ਖਰਾਬ ਹੋਊਗਾ। ਅੱਜ ਕੱਲ੍ਹ ਗਾਣਿਆਂ ਵਿੱਚ, ਸ਼ਾਇਰੀਆਂ ਵਿੱਚ ਹਰ ਥਾਂ ਤੇ ਭਰਜਾਈ ਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਦੇ ਨਾਲ ਲਿਖ ਦਿੱਤਾ ਗਿਆ ਕਿ ਭਾਬੀਆਂ ਨੱਕ ਵੱਲ ਕੱਢਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ, ਪਰ ਇਹ ਗੱਲ ਨਹੀਂ ਹੁੰਦੀ। ਇਹ ਥੋੜ੍ਹਾ ਜਿਹਾ ਘਰ ਦੀਆਂ ਨਨਾਣਾਂ ਤੇ ਵੀ ਡਿਪੈਂਡ ਕਰਦਾ ਵਾ, ਕੁੜੀਆਂ ਤੇ ਵੀ ਡਿਪੈਂਡ ਕਰਦਾ ਵਾ ਵੀ ਇਸ ਰਿਸ਼ਤੇ ਨੂੰ ਕਿਸ ਤਰ੍ਹਾਂ ਰੱਖਣਾ ਵਾ ਅਸੀਂ। ਜੇ ਨਨਾਣ ਦੇ ਆਉਣ ਤੋਂ ਪਹਿਲਾਂ ਭਰਜਾਈ ਦੇ ਸਾਹ ਸੁੱਕਣ ਲੱਗ ਜਾਣ, ਉਹਨੂੰ ਡਰ ਲੱਗਣ ਲੱਗ ਪਵੇ ਕਿ ਹੁਣ ਨਨਾਣ ਨੇ ਆਉਣਾ, ਹੁਣ ਪਤਾ ਨਹੀਂ ਕੀ ਹੋਊਗਾ, ਤੇ ਫਿਰ ਇਸ ਰਿਸ਼ਤੇ ਦਾ ਫਾਇਦਾ ਹੀ ਕੀ? ਤੇ ਕਈ ਕਹਿੰਦੇ ਆ ਕਿ ਸਾਡੀਆਂ ਭੂਆ ਉਦੋਂ ਤੱਕ ਸਾਡੇ ਪਿਓਆਂ ਦੇ ਰੱਖੜੀ ਬੰਨ੍ਹਣੋਂ ਨਹੀਂ ਹਟਦੀਆਂ ਜਿੰਨਾ ਚਿਰ ਬਾਪੂ ਵਾਲੀ ਜ਼ਮੀਨ ਨਹੀਂ ਵਿਕਦੀ। ਸੱਚੀ ਗੱਲ ਆ ਇਹ। ਥੋੜ੍ਹਾ ਜਿਹਾ ਲੈਣਾ ਘੱਟ ਕਰੋ ਤਾਂ ਕਿ ਨਨਾਣਾਂ ਭਰਜਾਈਆਂ ਤੇ ਬੋਝ ਨਾ ਲੱਗਣ। ਤੇ ਬਾਕੀ ਆਪੋ ਆਪਣੇ ਘਰ ਦਾ ਆਪੋ ਆਪਣਾ ਮਾਹੌਲ ਹੁੰਦਾ, ਪਰ ਮੈਂ ਤਾਂ ਇਸੇ ਗੱਲ ਨੂੰ ਚੰਗਾ ਸਮਝਦੀ ਹਾਂ ਕਿ ਭਰਜਾਈਆਂ ਦਾ ਦੁੱਖ ਆਪਣੇ ਤੇ ਲਾ ਕੇ ਦੇਖੀਏ, ਜਿਹੜੀਆਂ ਕਿ ਸਾਡਾ ਘਰ ਸਾਂਭ ਰਹੀਆਂ, ਸਾਡੇ ਪੇਕਿਆਂ ਦੀ ਫੁਲਵਾੜੀ ਸਾਂਭ ਰਹੀਆਂ ਵਾ। ਇਸ ਕਰਕੇ ਨਨਾਣਾਂ ਦਾ ਫਰਜ਼ ਬਣਦਾ ਕਿ ਉਸ ਘਰ ਨੂੰ ਨਰਕ ਬਣਾਉਣ ਦੇ ਵਿੱਚ ਤੁਹਾਡਾ ਕਿੰਨਾ ਕੁ ਹੱਥ ਵਾ ਤੇ ਉਸ ਘਰ ਨੂੰ ਸਵਰਗ ਬਣਾਉਣ ਦੇ ਵਿੱਚ ਵੀ ਤੁਹਾਡਾ ਹੱਥ ਹੋ ਸਕਦਾ ਆ। ਅਗਰ ਤੁਹਾਡੀ ਮਾਂ ਜਾਂ ਤੁਹਾਡੇ ਭਰਾ ਭਰਜਾਈ ਦੀਆਂ ਸ਼ਿਕਾਇਤਾਂ ਲਾਉਂਦੇ ਆ ਕਿ ਇੱਦਾਂ ਕਰਦੀ, ਇਹ ਇੱਦਾਂ ਕਰਦੀ ਆ, ਫਿਰ ਵੀ ਉਹਨਾਂ ਤੇ ਯਕੀਨ ਨਾ ਕਰੋ, ਫਿਰ ਵੀ ਭਰਜਾਈ ਨੂੰ ਪਿਆਰ ਕਰੋ ਤੇ ਇਹ ਰਿਸ਼ਤਾ ਕਦੇ ਵੀ ਖਰਾਬ ਨਹੀਂ ਹੋਊਗਾ।
ਜੱਗ ਜੀਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਭਰਜਾਈਆਂ ਆਪਣੇ ਵੱਲੋਂ ਕਦੀ ਕੋਈ ਕਸਰ ਨਹੀਂ ਛੱਡਦੀਆਂ, ਮੈਨੂੰ ਇਸ ਗੱਲ ਦਾ ਪਤਾ ਆ। ਬਾਕੀ ਆਪੋ ਆਪਣੇ ਘਰ ਦਾ ਆਪੋ ਆਪਣਾ ਮਾਹੌਲ, ਆਪੋ ਆਪਣੀ ਸੋਚ ਆ। ਪਰਮਾਤਮਾ ਕਰੇ ਸਭ ਦੇ ਘਰ ਹੱਸਦੇ ਵਸਦੇ ਰਹਿਣ ਤੇ ਸਾਰੀਆਂ ਨਨਾਣਾਂ ਭਰਜਾਈਆਂ ਨੂੰ ਮਿਲਦੀਆਂ ਰਹਿਣ, ਖੁਸ਼ ਰਹਿਣ। ਰੱਬ ਰਾਖਾ। ਸਤਿ ਸ੍ਰੀ ਅਕਾਲ।